ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਮਾਰਦੇ ਆ ਜੀ ਜੀਰੀ ਕੰਨੀ ਗੇੜਾ। ਆ ਖੇਤ ਖੜਾ ਆਪਣਾ ਪਨੀਰੀ ਵਾਲਾ, ਜਿੱਥੇ ਪਨੀਰੀ ਤੀ, ਤੇ ਇਹ 'ਚ ਪਾਤੇ ਆਪਾਂ ਦੋ ਯੂਰੀਏ ਤੇ ਬਾਕੀ ਤੀਆ ਯੂਰੀਆ ਕੱਲ੍ਹ ਨੂੰ ਪਵਾਉਣੇ ਆ। ਤੇ ਧੁੱਪਾਂ ਬਹੁਤ ਜ਼ਿਆਦਾ ਤੇਜ਼ ਆ ਤੇ ਬਾਕੀ ਕਰਾਉਣੇ ਆ ਜੀਰੀ ਚੈੱਕ ਆਪਾਂ ਤੁਹਾਨੂੰ ਵੀ ਕਿੱਦਾਂ ਦੀ ਖੜੀ ਆ। ਤੇ ਹੁਣ ਸਪਰੇਅ ਕਰਾਵਾਂਗੇ ਆਪਾਂ ਜੀਰੀ ਤੇ, ਉਹ ਵੀ ਦੱਸਦੇ ਆ ਵੀ ਕਿਹੜੀ ਕਰਨੀ ਆ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਕਿਸੇ ਵੀਰ ਨੇ ਨਹੀਂ ਕਰਿਆ। ਦਿਖਾਉਣੇ ਆ ਕੰਮਕਾਰ। ਆ ਖੜਾ ਜੀ ਆਪਣਾ ਝੋਨਾ PR 126 ਤੇ ਇਹਦਾ ਪਾਣੀ ਸੁਕਾਤਾ ਆਪਾਂ ਇੱਕ ਵਾਰ, ਥੋੜਾ ਜਿਹਾ ਪਾਣੀ ਹੇਠਾਂ ਲਾ ਕੇ ਦੁਬਾਰਾ ਹੁਣ ਪਾਈ ਜਾਂਦੇ ਆ। ਤੇ ਜੀਰੀ ਬਸ ਸਮਝ ਲਓ ਗਬੋਲੇ ਆਉਣ ਲੱਗ ਗਈ। ਆ ਦੇਖੋ ਜਿਹੜਾ ਨਿਕਲ ਰਿਹਾ ਪੱਤਾ, ਆ ਪੱਤਾ ਉਹੀ ਆ ਜਿਹੜਾ ਝੰਡਾ ਪੱਤਾ ਕਹਿੰਦੇ ਆ ਆਪਾਂ ਗਬੋਲੇ ਵਾਲਾ। ਤੇ ਹੁਣ ਕਰਾਵਾਂਗੇ ਸਪਰੇਅ। ਜੀਰੀ ਪੂਰੀ ਵਧੀਆ ਖੜੀ ਆ, ਮੱਲੀ ਪੂਰੀ। ਤੇ ਸਾਰਿਆਂ ਤੋਂ ਅਗੇਤਾ ਪਲਾਟ ਆਪਣਾ ਆਹੀ ਲੱਗਿਆ ਹੋਇਆ ਏ ਤੇ ਕੱਖ ਕੁੱਖ ਨਿਕਲ ਗਏ ਇਹ ਚੋਂ। ਤੇ ਇੱਧਰਲਾ ਪਲਾਟ ਵੀ ਸਾਰਾ ਵਧੀਆ ਖੜਿਆ ਪੂਰਾ ਇੱਕ ਸਾਰ। ਤੇ ਇਹ ਆਪਣੀ 42 ਕੁ ਦਿਨ ਦੀ ਹੋ ਚੱਲੀ, 45 46 ਕੁ ਦਿਨ ਦੀ ਤੇ ਕਰਾਂਗੇ ਸਪਰੇਅ ਸੁੰਡੀ ਤੋਂ, ਵਿੱਚ ਪਾਵਾਂਗੇ ਤੇਲੇ ਤੋਂ ਜੇ ਸ਼ਿਕਾਇਤ ਲੱਗੀ। ਤੇ ਬਾਕੀ ਤਾਕਤ ਦੀ ਉਰੇ ਆਪਾਂ ਕਰਨੀ ਨਹੀਂ ਸਪਰੇਅ ਕੋਈ ਵੀ ਜੀਰੀ ਤੇ, ਕੋਈ ਜੀਰੀ 'ਚ ਕਮੀ ਨਹੀਂ, ਪੂਰੀ ਵਧੀਆ ਖੜੀ ਆ। ਜਿਹੜੀ ਮਾਜਰੀ ਜ਼ਮੀਨ ਆਪਣੀ ਠੇਕੇ ਵਾਲੀ, ਉੱਥੇ ਕਰ ਦਾਂਗੇ ਇੱਕ ਤਾਕਤ ਦੀ, ਵਿੱਚ ਜਿੰਕ ਪਾ ਦਾਂਗੇ ਯਾਰਾ ਦਾ ਤੇ ਲੋਹੇ ਦੀ ਸਪਰੇਅ ਕਰਾਂਗੇ। ਦੋਏ ਚੀਜ਼ਾਂ ਮਿਲਾ ਕੇ ਕਰ ਦਾਂਗੇ ਉਹਦੇ 40 ਕੁ ਦਿਨ ਤੇ। ਬਾਕੀ ਸਾਰਾ ਦੱਸਦੇ ਰਹਾਂਗੇ ਵੀ ਕਿਹੜੀ ਕਿਹੜੀ ਸਪਰੇਅ ਕਰੀ ਆ ਤੇ ਕੀ ਕੰਮਕਾਰ ਆ। ਤੇ ਵੱਟਾਂ ਤੇ ਕੱਖ ਹੋ ਚੱਲਿਆ, ਦੁਬਾਰਾ ਫੇਰ ਹੱਥ ਫਰਾਉਣੇ ਆ ਤੇ ਵੱਟਾਂ ਤੇ। ਬਾਕੀ ਬੂਝਾ ਵਧੀਆ ਮਾਰਿਆ ਜੀਰੀ ਨੇ, ਦੇਖੋ। ਤੇ ਘੁੰਮ ਕੇ ਫਿਰ ਕੇ ਦੇਖਦੇ ਆ ਆਲੇ ਦੁਆਲੇ ਵੀ ਵੱਟਾਂ ਵੁੱਟਾਂ ਜਿਹੜੀਆਂ ਸਾਫ਼ ਕਰਾਉਣ ਵਾਲੀਆਂ ਕਰਾ ਦਿੰਦੇ ਆ। ਕਰੋ ਚੈੱਕ ਝੋਨਾ ਵੀ ਕਿਵੇਂ ਖੜਾ ਹੈ।
ਆਏ ਆ ਜੀ ਮਾਜਰੀ ਮੋਟਰ ਤੇ ਪਾਣੀ ਕਰਨ, ਤੇ ਬੰਦੇ ਵੀ ਲਾਏ ਹੋਏ ਤੀ ਆਪਣੇ ਕੱਖ ਕੱਢਣ। ਕੱਖ ਕੱਢ ਕੇ ਬਾਗੇ ਉਹ, ਸਾਰੇ ਹੀ ਖੇਤ ਹੋ ਗਿਆ ਸਾਫ਼ ਆਪਣਾ। ਤੇ ਨਾਲੇ ਦੇਖਦੇ ਆ ਜੇ ਇੱਕ ਅੱਧੇ ਰੇਹ ਦੀ ਲੋੜ ਪਈ ਹੋਰ ਪਾ ਦਾਂਗੇ। ਚਾਰ ਰੇਹ ਪੈ ਗਏ ਇਹ 'ਚ। ਅੱਜ ਪੂਰੇ 32-33 ਦਿਨ ਦੀ ਜੀਰੀ ਹੋ ਗਈ ਆਪਣੀ। ਤੇ ਨਾਲੇ ਦੇਖ ਕੇ ਪਾਣੀ ਕਰ ਜਾਂਦੇ ਆ, ਜਿਹੜੇ ਕਿਆਰਿਆਂ 'ਚ ਘੱਟ ਹੋਊਗਾ ਪਾ ਦਾਂਗੇ। ਬਾਕੀ ਦੇਖੋ ਜੀਰੀ ਵੀ ਕਿਵੇਂ ਖੜੀ ਆ, PR 126 ਆ ਇਹ ਵੀ। ਟੋਟਲੀ ਜੀਰੀ ਆਪਣੇ ਕੋਲ PR 126 ਓ ਆ ਸਾਰੀ ਓ। ਤੇ ਇੱਕ ਡਾਕਰ ਜ਼ਮੀਨ 'ਚ ਇਹ ਫਾਇਦਾ, ਕੱਖ ਬਹੁਤ ਜ਼ਿਆਦਾ ਘੱਟ ਹੁੰਦਾ ਵੱਟਾਂ ਵੁੱਟਾਂ ਤੇ ਵੀ। ਆਹ ਦੇਖ ਲਓ, ਇੱਕ ਵਾਰ ਵੀ ਵੱਟਾਂ ਸਾਫ਼ ਨਹੀਂ ਕਰੀਆਂ, ਜਮਾਂ ਹੀ ਸਾਫ਼ ਪਈ ਆ ਵੱਟ, ਜਿਹੜੀ ਆ ਮੇਨ ਵੱਟ ਆ। ਤੇ ਵਿਚਲੀਆਂ ਵੱਟਾਂ ਵੀ ਸਾਫ਼ ਨੇ ਸਾਰੀਆਂ ਹੀ। ਬਾਕੀ ਮੋਟਰ ਦੀ ਸੁੱਚ ਲਾਏ ਦਿੰਨੇ ਆ, ਥੋੜਾ ਥੋੜਾ ਪਾਣੀ ਹੋਰ ਪੈ ਜੂ ਕਿਆਰਿਆਂ 'ਚ। ਤੇ ਤਕਰੀਬਨ ਪਤਲਾ ਪਤਲਾ ਪਾਣੀ ਹੈਗਾ ਹੀ ਆ ਸਾਰੇ ਖੇਤਾਂ 'ਚ। ਤੇ ਨਾਲੇ ਇੱਕ ਰੇਹ ਪਵਾ ਦਿੰਨੇ ਆ ਹੋਰ, ਚਾਰ ਰੇਹ ਪਾਤੇ ਆਪਾਂ। ਤੇ ਠੇਕੇ ਵਾਲੀ ਜ਼ਮੀਨ ਕਰਕੇ ਥੋੜਾ ਜਿਹਾ ਫਰਕ ਰਹਿੰਦਾ ਹੀ ਆ ਘਰ ਵਾਲੇ ਖੇਤ ਨਾਲੋਂ। ਜਿਹੜੀ ਆਪਣਾ ਮੰਨ ਲਓ ਆਪਣੀ ਜ਼ਮੀਨ ਹੁੰਦੀ ਆ ਖੁਦ ਦੀ, ਉਹ ਜ਼ਮੀਨ ਨਾਲੋਂ ਹਮੇਸ਼ਾ ਫਰਕ ਰਹੂਗਾ ਫੇਰ ਇੱਕ ਫਸਲ ਦਾ। ਘਰ ਵਾਲੇ ਖੇਤ 'ਚ ਮੱਲੋ ਮੱਲੀ ਫਸਲ ਤਕੜੀ ਰਹਿੰਦੀ ਆ, ਤੇ ਠੇਕੇ ਵਾਲੀ ਜ਼ਮੀਨ 'ਚ ਸੇਵਾ ਕਰਨੀ ਪੈਂਦੀ ਆ ਪੂਰੀ, ਤਾਂ ਜਾ ਕੇ ਕਿਤੇ ਫਸਲ ਹੁੰਦੀ ਆ। ਤੇ ਅੱਧੇ ਅੱਧੇ ਕੁ ਥੈਲੇ ਦਾ ਯੂਰੀਆ ਹੋਰ ਪਵਾ ਦਿੰਦੇ ਆ। ਤੇ ਕੱਲ੍ਹ ਨੂੰ ਦੇਖਦੇ ਆ, ਤੇ ਭਾਦਲੇ ਕੱਲ੍ਹ ਨੂੰ ਇੱਕ ਟੋਟੇ ਪਾ ਕੇ ਆਉਣੇ ਨੇ ਦੋਨੇ ਮੋਟਰਾਂ 'ਚ, ਝੂਟਾ ਜਿਹਾ ਮਾਰਦੀਆਂ ਨੇ ਮੋਟਰਾਂ, ਤੇ ਨਹੀਂ ਫਿਰ ਪਾਣੀ ਦੀ ਸ਼ਾਰਟੇਜ ਆ ਜਾਊਗੀ। ਦੇਖੋ ਜੀਰੀ ਵੱਟਾਂ ਢੱਕ ਚੱਲੀ ਪੂਰੀ ਵਧੀਆ, ਤੇ ਗਰੋਥ ਵੀ ਵਧੀਆ ਜੀਰੀ ਦੀ, ਤੇ ਬੂਝਾ ਵੀ ਵਧੀਆ ਬਣਾਇਆ। ਤੇ ਮੇਨ ਹੁੰਦਾ ਇਹ ਨਹੀਂ ਹੁੰਦਾ ਵੀ ਜੀਰੀ ਨੇ ਬੂਝਾ ਵਧੀਆ ਮਾਰਿਆ ਹੋਇਆ। ਜੇ ਆਪਣੇ ਇੱਕ ਬੂਝੇ ਨੂੰ 12 ਤੋਂ 14 ਟਿੱਲਰ ਵੀ ਲੱਗਦੇ ਨੇ, ਕਹਿਣ ਦਾ ਮਤਲਬ ਛਿੱਟੇ ਲੱਗਦੇ ਨੇ ਜੀਰੀ ਦੇ, ਪੂਰਾ ਵਧੀਆ ਝਾੜ ਆਊਗਾ। ਜਿਹੜੇ ਵਾਧੂ ਡੱਕੇ ਹੁੰਦੇ ਨੇ, ਜਿਵੇਂ ਆਹ ਬੂਝਾ ਦੇਖੋ, ਇਹਦੇ ਟਿੱਲਰ ਹੋਣਗੇ, ਗਿਣ ਕੇ ਦੱਸ ਦਿੰਦੇ ਆਪਾਂ ਤੁਹਾਨੂੰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅੱਠ, ਨੌ, 9, 10, 11, 12, 13, 14, 15, 16, 17, 18, 19, 19, 20, 21, 22, 23, ਉਹੀ ਸਮਝ ਕੇ ਚੱਲੋ 30 ਤੋਂ ਪਲੱਸ ਨੇ। ਇਹਨੂੰ ਛਿੱਟੇ ਸਾਰੀ 12 ਤੋਂ 14, 15 ਹੱਦ ਲੱਗਣੇ ਨੇ। ਬਾਕੀ ਸਾਰੇ ਟਿੱਲਰ ਪੱਤੇ ਸਭ ਸੁੱਕ ਜਾਣੇ ਨੇ ਜਿਉਂ ਜਿਉਂ ਫਸਲ ਨੇ ਪੱਕੀ ਜਾਣਾ। ਤੇ ਬਾਕੀ ਮੇਨ ਕੰਮ ਆ ਗੋਭ ਦੀ ਸੁੰਡੀ ਤੋਂ ਬਚਾਉਣਾ, ਨਹੀਂ ਫਿਰ ਛਿੱਟਾ ਖਾਲੀ ਨਿਕਲ ਜਾਂਦਾ, ਫੂਕ ਪੈ ਜਾਂਦੀ ਆ ਛਿੱਟੇ 'ਚ। ਤੇ ਨਸਾਰਾ ਲੈਣ ਤੋਂ ਬਾਅਦ ਜਦੋਂ ਬੂਰ ਝੜ ਜਾਂਦਾ, ਫਿਰ ਇਹਨੂੰ ਜਿਹੜੇ ਵੀ ਤੱਤ ਦੀ ਘਾਟ ਆ ਉਹ ਘਾਟ ਪੂਰੀ ਕਰੋ ਸਪਰੇਅ ਰਾਹੀਂ, ਜਿਵੇਂ ਜਿੰਕ ਦੀ ਸਪਰੇਅ ਹੋ ਗਈ, ਬੋਰਨ ਪਾ ਦਿਓ ਵਿੱਚ, ਤੇ ਲੋਹਾ ਪਾਉਣਾ ਲੋਹਾ ਪਾ ਦਿਓ। ਹਰੇਕ ਦਾ ਆਪਣਾ ਆਪਣਾ ਖੇਤ ਹੁੰਦਾ ਤੇ ਹਰੇਕ ਫਸਲ ਨੂੰ ਤੇ ਜਿਹੜੀ ਵੀ ਘਾਟ ਆ ਉਹ ਘਾਟ ਪੂਰੀ ਕਰਨੀ ਆ ਆਪਾਂ। ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ ਕੰਮਕਾਰ ਵੀ ਆਪਾਂ ਕਿਹੜੀ ਕਿਹੜੀ ਸਪਰੇਅ ਕਰੀ ਆ। ਆਹ ਦੇਖੋ ਬੰਦੇ ਕੱਢ ਗਏ ਕੱਖ, ਕਿਤੇ ਕਿਤੇ ਬੂਝਾ ਦੀ ਟਮਾਟਰ ਲਾਏ ਆ। ਬਾਕੀ ਤਕਰੀਬਨ ਪਾਣੀ ਪੂਰਾ ਹੀ ਹੈ ਜੀਰੀ 'ਚ, ਫੇਰ ਵੀ ਚਲਾਏ ਦਿੰਦੇ ਆ ਮੋਟਰ, ਕੱਲ੍ਹ ਨੂੰ ਫਿਰ ਕਰ ਦਾਂਗੇ ਬੰਦ। ਤੇ ਹੁਣ ਚੱਲਦੇ ਆ ਪਿੰਡ ਨੂੰ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਹੁਣ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ। ਪਹਿਲਾਂ ਵਿੱਚ ਨੂੰ ਥੋੜ੍ਹਾ ਜਿਹਾ ਘੱਟ ਗਏ ਤੀ, ਵੀਡੀਓ ਪਾ ਨਹੀਂ ਸਕੇ ਕਿਸੇ ਕੰਮਕਾਰ ਕਰਕੇ, ਤੇ ਹੁਣ ਰੋਜ਼ ਅਪਡੇਟ ਦਿੰਦੇ ਰਹਾਂਗੇ, ਜੀਰੀ ਦਿਖਾਉਂਦੇ ਰਹਾਂਗੇ ਵੀ ਕੀ ਗੱਲਬਾਤ ਆ, ਸਾਰੀ ਦੱਸਦੇ ਰਹਾਂਗੇ ਵੀਡੀਓ 'ਚ। ਵੀਡੀਓ ਨਾਲ ਬਣੇ ਰਹੋ।